ਇੱਕ ਲੱਖ ਸੱਤਰ ਹਜ਼ਾਰ ਰੁਪਇਆ ਖਰਚਾ ਇਹਦੇ ਵਿੱਚ ਆ ਗਿਆ ਆਪਾਂ ਨੂੰ ਬਣਾਉਣ ਦੇ, ਹਨਾ?
ਹਾਂ, ਆ ਗਿਆ। ਮਜ਼ਬੂਤੀ ਬਹੁਤ ਜ਼ਿਆਦੇ ਆ।
ਠੀਕ ਹੈ ਜੀ।
ਪਹਿਲਾਂ ਬਾਂਸ ਪਾਇਆ, ਫਿਰ ਉੱਤੇ ਡਾਇਮੰਡ ਕੱਟ ਡੱਬੀ ਵੱਜੀ ਵੀ ਹੈ।
ਹੂੰ।
ਇਹਦੀ ਡਾਇਮੰਡ ਕੱਟ ਡੱਬੀ ਆਈਆਂ ਐ ਵੱਜ ਜਾਂਦੀ ਹੈ ਬਈ, ਇਹਦੀ ਮਜ਼ਬੂਤੀ ਬਹੁਤ ਹੋ ਜਾਂਦੀ ਹੈ।
ਨਹੀਂ, ਇਹ ਆਪਾਂ ਡਿਜ਼ਾਈਨ ਬਣਵਾਇਆ ਸਪੈਸ਼ਲ ਕਿ ਆਪਾਂ ਬਣਾਉਣੀ ਆਏ ਮਜ਼ਬੂਤੀ ਪੱਖੋਂ ਹੀ?
ਇਹ ਨਾਰਮਲ ਜਿਹਾ ਰੇਟ ਤੇ ਚੱਲੀ ਜਾਂਦਾ। ਜੇ ਕੋਈ ਬਾਹਲਾ ਹਾਈ ਫਾਈ ਕਰਾਉਂਦਾ ਫਿਰ ਉਹ ਜਿਹਾ ਰੇਟ ਵਧੀ ਜਾਂਦਾ।
ਹੂੰ।
ਡਿਜ਼ਾਈਨ ਜਿਹੋ ਜਿਹਾ ਮਰਜ਼ੀ ਪਵਾ ਲਏ। ਆਪਾਂ ਹੁਣ ਡਿਜ਼ਾਈਨ ਪਾਈ ਜਾਂਦੇ, ਕਪੂਰਥਲੇ ਵਾਲਾ ਸ਼ੈੱਡ ਪਾਇਆ ਜਿਵੇਂ, ਉਹ ਬਾਈ ਨੇ ਰੇਟ ਵੱਧ ਭਰਾਈ, ਉਹਦਾ ਡਿਜ਼ਾਈਨ ਵੱਖਰਾ ਸੀਗਾ।
ਠੀਕ ਹੈ ਜੀ।
ਪਰ ਡਿਜ਼ਾਈਨ ਤਾਂ ਘਰ ਵਾਲੇ ਦੀ ਚੁਆਇਸ ਹੀ ਹੁੰਦੀ ਤੇ ਜਾਲੀ ਉੱਤੇ ਸੀਮੈਂਟ ਪੈ ਜਾਂਦਾ ਵੀ ਧੁੱਪ ਨਾਲ ਪਾੜਦਾ ਨਹੀਂ ਗਰਮੀ ਦੇ ਵਿੱਚ। ਕਈਆਂ ਦੇ ਕਮੈਂਟ ਬਹੁਤ ਆਏ ਸੀ ਵੀ ਬਾਈ ਇਹ ਤਾਂ ਯਾਰ ਪਾੜ ਜੂਗਾ, ਐ ਹੋ ਜੂ ਨਾ।
ਹੂੰ। ਹੂੰ।
ਉਹ ਜਾਲੀ ਦੇ ਨਾਲ ਪਾੜਦਾ ਨਹੀਂਗਾ, ਸਸਤੀ ਜਾਲੀ ਹੁੰਦੀ ਹੈ, ਨਾਲੇ ਪੱਕਾ ਹੋ ਜਾਂਦਾ, ਨਾਲੇ ਮਿੱਟੀ ਖੁਰਦੀ ਨਹੀਂ। ਹੁਣ ਸ਼ੈੱਡ ਵੀ ਸ਼ੇਪ ਆ।
ਹੂੰ। ਇਹ
ਕਈਆਂ ਦੇ ਕਮੈਂਟ ਆ ਬਾਈ ਵੀ ਇਹ ਤਾਂ ਖੁਰ ਜੂਗੀ ਮਿੱਟੀ ਮੀਂਹ ਆਉਣ ਤੇ।
ਅੱਛਾ, ਇਹ ਸ਼ੈੱਡ ਵੀ ਸ਼ੇਪ ਹੈ ਤੇ ਆਪਾਂ ਸ਼ੈੱਡ ਬਾਂਸ ਦਾ ਬਣਾ ਕੇ ਉੱਤੇ ਮਿੱਟੀ ਵੀ ਲਾਈ ਵੀ ਹੈ ਇਹਦੇ, ਚੀਕਣੀ ਮਿੱਟੀ ਪੱਕੀ।
ਲਾਈ ਵੀ ਆ। ਹਾਂ, ਤੁਸੀਂ ਉਹਦੀ ਵੀਡੀਓ 'ਚ ਕੈਪਚਰ ਕਰਿਓ।
ਠੀਕ ਹੈ ਜੀ, ਮਿੱਟੀ ਆਪਾਂ ਵਿਖਾ ਦਾਂਗੇ।
ਹਾਂਜੀ,
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਖੜੇ ਹਾਂ ਜੀ ਪਿੰਡ ਫੂਲੇ ਵਾਲੇ ਦੇ ਵਿੱਚ, ਜ਼ਿਲ੍ਹੇ ਮੋਗੇ ਦੇ ਵਿੱਚ ਇਹ ਪਿੰਡ ਰਹਿ ਜਾਂਦਾ। ਤੇ ਇਹ ਜਿਹੜਾ ਸ਼ੈੱਡ ਤੁਸੀਂ ਵੇਖੀ ਜਾਂਦੇ ਹੋ ਹਨਾ, ਇਹ ਸ਼ੈੱਡ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾਉਣਾ ਹੈ। ਸਾਰੀ ਗੱਲ ਕਰਾਂਗੇ ਵੀ ਇਹ ਕਿੰਨੇ ਬਾਈ ਕਿੰਨੇ ਦਾ ਸ਼ੈੱਡ ਹੈ, ਕਿੰਨਾ ਕੁ ਖਰਚਾ ਆ ਗਿਆ ਤੇ ਇਹ ਡਿਜ਼ਾਈਨ ਆਏ ਕਿਵੇਂ ਬਣਾਇਆ। ਬਾਂਸ ਦਾ ਇਹ ਸ਼ੈੱਡ ਹੈ। ਇਹ ਸ਼ੈੱਡ ਦਿਖਾਉਣ ਦਾ ਆਪਣਾ ਪਰਪਸ ਇਹੀ ਹੈ ਵੀ ਆਪਾਂ ਗਰਮੀ ਦੇ ਵਿੱਚ ਤੁਹਾਨੂੰ ਬਹੁਤ ਸ਼ੈੱਡ ਵਿਖਾਏ ਸੀ ਹਨਾ, ਤੇ ਹੁਣ ਆਪਣੇ ਸਿਆਲ ਆ ਗਿਆ ਤੇ ਸਿਆਲ ਦੇ ਵਿੱਚ ਬਾਈ ਕਹਿੰਦਾ ਵੀ ਇਹ ਸ਼ੈੱਡ ਜਿਹੜਾ ਉਹ ਨਿੱਘਾ ਰਹਿੰਦਾ। ਆਪਾਂ ਬਾਈ ਹੋਰਾਂ ਦੇ ਨਾਲ ਕਰਦੇ ਹਾਂ ਗੱਲਬਾਤ ਤੇ ਉਹਨਾਂ ਤੋਂ ਲੈਂਦੇ ਹਾਂ ਜਾਣਕਾਰੀ ਵੀ ਇਹ ਸ਼ੈੱਡ ਨੂੰ ਬਣਾਉਣ ਦੇ ਵਿੱਚ ਕਿੰਨਾ ਕੁ ਖਰਚਾ ਆ ਗਿਆ ਤੇ ਕਿੱਥੇ ਕਿੱਥੇ ਇਹ ਸ਼ੈੱਡ ਬਣਾ ਦਿੰਦੇ ਆ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਪਿੰਡ ਤਾਂ ਆਪਾਂ ਦੱਸਤਾ ਬਾਈ, ਤੇ ਸ਼ੈੱਡ ਦੀ ਆਪਾਂ ਸ਼ੁਰੂ ਤੋਂ ਇਹੀ ਗੱਲ ਕਰ ਲੈਂਦੇ ਹਾਂ ਵੀ ਇਹ ਸ਼ੈੱਡ ਕਿੰਨੇ ਬਾਈ ਕਿੰਨੇ ਦਾ।
ਹਾਂਜੀ, ਸ਼ੈੱਡ ਬਾਈ ਇਹ ਅਠਾਈ ਫੁੱਟ ਚੌੜਾ ਤੇ ਛੱਤੀ ਫੁੱਟ ਹੈਗਾ ਲੰਮਾ।
ਅੱਛਾ, ਅਠਾਈ ਫੁੱਟ ਇਹ ਚੌੜਾ ਹੈ ਐ ਐ ਹਨਾ, ਤੇ ਬੱਤੀ ਫੁੱਟ ਲੰਮਾ ਹੈ, ਛੱਤੀ ਫੁੱਟ।
ਹਾਂਜੀ ਹਾਂਜੀ ਹਾਂਜੀ, ਛੱਤੀ ਫੁੱਟ ਇਹ ਲੰਮਾ।
ਕਿੰਨੇ ਸਕੁਅਰ ਫੁੱਟ ਹੋਊਗਾ ਇਹ?
ਇਹ ਟੋਟਲ ਮੇਰੇ ਹਿਸਾਬ ਨਾਲ ਇਹ ਗਿਆਰਾਂ ਸੌ ਸਕੇਅਰ ਫੁੱਟ ਦਾ ਸ਼ੈੱਡ ਸੀਗਾ।
ਇੰਨਾ ਹਨਾ।
ਹਾਂਜੀ,
ਤੇ ਹੁਣ ਪਹਿਲਾਂ ਆਪਾਂ ਟੋਟਲ ਖਰਚੇ ਦੀ ਗੱਲ ਕਰ ਲਈ, ਬਾਅਦ ਚ ਆਪਾਂ ਕੱਲੀ ਕੱਲੀ ਚੀਜ਼ ਦਾ ਖਰਚਾ ਦੱਸ।
ਟੋਟਲ ਖਰਚਾ ਦਾ ਬਜਟ ਦਾ ਆਇਆ ਜੀ ਇੱਕ ਲੱਖ, ਆਪਾਂ ਕਹਿ ਸਕਦੇ ਸੱਤਰ ਹਜ਼ਾਰ ਰੁਪਏ ਦਾ ਬਜਟ ਹੈਗਾ ਸੀ ਲੋਹੇ ਸਮੇਤ। ਤੇ ਆਪਾਂ ਜਿਹੜਾ ਲੋਹੇ ਵਾਲੇ ਨੂੰ ਮਿਸਤਰੀ ਨੂੰ ਲੇਬਰ ਦਿੱਤੀ ਆ ਤੇ ਬਾਕੀ ਆਪਣਾ ਮਟੀਰੀਅਲ ਆ ਜਾਂਦਾ ਨਾਲ।
ਹੂੰ।
ਆਪਣਾ ਮਟੀਰੀਅਲ ਸਣੇ ਮਿੱਟੀ ਪੈਂਹਠ ਸੱਤਰ ਹਜ਼ਾਰ ਦਾ ਆਇਆ ਸੀ ਇੱਥੇ।
ਵੀ ਇੱਕ ਲੱਖ ਸੱਤਰ ਹਜ਼ਾਰ ਰੁਪਇਆ ਖਰਚਾ ਇਹਦੇ ਵਿੱਚ ਆ ਗਿਆ ਆਪਾਂ ਨੂੰ ਬਣਾਉਣ ਦੇ, ਹਨਾ?
ਹਾਂ, ਆ ਗਿਆ। ਮਜ਼ਬੂਤੀ ਬਹੁਤ ਜ਼ਿਆਦੇ ਆ।
ਠੀਕ ਹੈ ਜੀ। ਤੇ ਹੁਣ ਆਪਾਂ ਕੱਲੀ ਕੱਲੀ ਚੀਜ਼ ਦੀ ਗੱਲ ਕਰ ਲਈਏ। ਇਹ ਜਿਹੜਾ ਉੱਤੇ ਆਪਾਂ ਡਿਜ਼ਾਈਨ ਵੇਖੀ ਜਾਂਦੇ ਆ, ਆਪਾਂ ਇੱਥੋਂ ਹੀ ਲੱਗਦੇ ਆ ਵੀ ਆਪਾਂ ਸਭ ਤੋਂ ਪਹਿਲਾਂ ਬਾਂਸ ਪਾਇਆ ਇਹਦੇ ਵਿੱਚ।
ਹਾਂਜੀ, ਪਹਿਲਾਂ ਬਾਂਸ ਪਾਇਆ, ਫਿਰ ਉੱਤੇ ਡਾਇਮੰਡ ਕੱਟ ਡੱਬੀ ਵੱਜੀ ਵੀ ਹੈ।
ਹੂੰ।
ਇਹਦੀ ਡਾਇਮੰਡ ਕੱਟ ਡੱਬੀ ਆਈਆਂ ਐ ਵੱਜ ਜਾਂਦੀ ਹੈ ਬਈ, ਇਹਦੀ ਮਜ਼ਬੂਤੀ ਬਹੁਤ ਹੋ ਜਾਂਦੀ ਹੈ।
ਨਹੀਂ, ਇਹ ਆਪਾਂ ਡਿਜ਼ਾਈਨ ਬਣਵਾਇਆ ਸਪੈਸ਼ਲ ਕਿ ਆਪਾਂ ਬਣਾਉਣੀ ਆਏ ਮਜ਼ਬੂਤੀ ਪੱਖੋਂ ਹੀ?
ਇਹ ਨਾਰਮਲ ਜਿਹਾ ਰੇਟ ਤੇ ਚੱਲੀ ਜਾਂਦਾ। ਜੇ ਕੋਈ ਬਾਹਲਾ ਹਾਈ ਫਾਈ ਕਰਾਉਂਦਾ ਫਿਰ ਉਹ ਜਿਹਾ ਰੇਟ ਵਧੀ ਜਾਂਦਾ।
ਹੂੰ।
ਡਿਜ਼ਾਈਨ ਜਿਹੋ ਜਿਹਾ ਮਰਜ਼ੀ ਪਵਾ ਲਏ। ਆਪਾਂ ਹੁਣ ਡਿਜ਼ਾਈਨ ਪਾਈ ਜਾਂਦੇ, ਕਪੂਰਥਲੇ ਵਾਲਾ ਸ਼ੈੱਡ ਪਾਇਆ ਜਿਵੇਂ, ਉਹ ਬਾਈ ਨੇ ਰੇਟ ਵੱਧ ਭਰਾਈ, ਉਹਦਾ ਡਿਜ਼ਾਈਨ ਵੱਖਰਾ ਸੀਗਾ।
ਠੀਕ ਹੈ ਜੀ।
ਪਰ ਡਿਜ਼ਾਈਨ ਤਾਂ ਘਰ ਵਾਲੇ ਦੀ ਚੁਆਇਸ ਹੀ ਹੁੰਦੀ ਹੈ।
ਵੀ ਪਹਿਲਾਂ ਬਾਂਸ ਵੀ ਇਹ ਆਪਣਾ ਲੱਗੂਗਾ।
ਟੋਟਲ ਮਟੀਰੀਅਲ ਆਪਣਾ ਹੀ ਹੋਊਗਾ। ਬਾਂਸ ਪਾੜਿਆ, ਬਾਂਸ ਕਾਨਿਆਂ ਦੀ ਪੱਤਲ, ਹਰਾ ਜਿਹੜਾ ਕੱਪੜਾ ਦਿਖੀ ਨੇ, ਇਹ ਸਾਰ ਮਿੱਟੀ ਤੱਕ ਆਪਣਾ ਕੰਮ ਹੁੰਦਾ ਹੈਗਾ।
ਹੂੰ।
ਪੱਕਾ ਕਰਨ ਦਾ ਪ੍ਰੋਸੈਸ ਅੱਡ ਹੁੰਦਾ ਹੈਗਾ। ਪੱਕਾ ਇਹ ਆਪਾਂ ਪੱਕਾ ਵੀ ਹੁੰਦਾ ਉੱਪਰੋਂ ਸ਼ੈੱਡ, ਆਪਾਂ ਢੁੱਡੀ ਵਾਲਾ ਸ਼ੈੱਡ ਦਿਖਾਵਾਂਗੇ ਪੱਕਿਆ ਜਿਵੇਂ ਹੋਇਆ ਵਿਆ।
ਪੱਕਾ ਮਤਲਬ ਵੀ ਉੱਤੇ ਸੀਮੈਂਟ ਪੈ ਜਾਂਦਾ ਇਹਦੇ।
ਉਹ ਜਾਲੀ ਹੁੰਦੀ ਹੈ ਬਈ ਇੱਕ ਵੱਖਰੀ, ਤੇ ਜਾਲੀ ਉੱਤੇ ਸੀਮੈਂਟ ਪੈ ਜਾਂਦਾ ਵੀ ਧੁੱਪ ਨਾਲ ਪਾੜਦਾ ਨਹੀਂ ਗਰਮੀ ਦੇ ਵਿੱਚ।
ਹੂੰ
ਕਈਆਂ ਦੇ ਕਮੈਂਟ ਬਹੁਤ ਆਏ ਸੀ ਵੀ ਬਾਈ ਇਹ ਤਾਂ ਯਾਰ ਪਾੜ ਜੂਗਾ, ਐ ਹੋ ਜੂ ਨਾ, ਉਹ ਜਾਲੀ ਦੇ ਨਾਲ ਪਾੜਦਾ ਨਹੀਂਗਾ।
ਹੂੰ
ਸਸਤੀ ਜਾਲੀ ਹੁੰਦੀ ਹੈ, ਨਾਲੇ ਪੱਕਾ ਹੋ ਜਾਂਦਾ, ਨਾਲੇ ਮਿੱਟੀ ਖੁਰਦੀ ਨਹੀਂ। ਹੁਣ ਸ਼ੈੱਡ ਵੀ ਸ਼ੇਪ ਆ। ਕਈਆਂ ਦੇ ਕਮੈਂਟ ਆ ਬਾਈ ਵੀ ਇਹ ਤਾਂ ਖੁਰ ਜੂਗੀ ਮਿੱਟੀ ਮੀਂਹ ਆਉਣ ਤੇ।
ਹੂੰ ਇਹ ਅੱਛਾ, ਇਹ ਸ਼ੈੱਡ ਵੀ ਸ਼ੇਪ ਹੈ ਤੇ ਆਪਾਂ ਸ਼ੈੱਡ ਬਾਂਸ ਦਾ ਬਣਾ ਕੇ ਉੱਤੇ ਮਿੱਟੀ ਵੀ ਲਾਈ ਵੀ ਹੈ ਇਹਦੇ, ਚੀਕਨੀ ਮਿੱਟੀ ਪੱਕੀ।
ਲਾਈ ਵੀ ਆ। ਹਾਂ, ਤੁਸੀਂ ਉਹਦੀ ਵੀਡੀਓ 'ਚ ਕੈਪਚਰ ਕਰਿਓ।
ਠੀਕ ਹੈ ਜੀ, ਮਿੱਟੀ ਆਪਾਂ ਵਿਖਾ ਦਾਂਗੇ ਹਨਾ।
ਹਾਂਜੀ ਹਾਂਜੀ
ਤੇ ਤੁਸੀਂ ਕਹਿੰਦੇ ਆ ਵੀ ਮਿੱਟੀ ਪਾ ਕੇ ਉੱਤੇ ਆਪਾਂ ਸੀਮੈਂਟ ਵੀ ਪਾ ਦਿੰਦੇ ਆ, ਯਾਨੀ ਕਿ ਪੱਕਾ ਕੰਮ ਹੋ ਜਾਂਦਾ, ਬਾਅਦ ਚ ਆਪਾਂ ਨੂੰ ਵਾਰੀ-ਵਾਰੀ ਮਿੱਟੀ ਵੀ ਨਹੀਂ ਲਾਉਣੀ ਪੈਂਦੀ ਹਨਾ।
ਹਾਂਜੀ।
ਤੇ ਇਹਦਾ ਕਰਕੇ ਅੱਗ ਤੋਂ ਵੀ ਇਹ ਸ਼ੈੱਡ ਦੀ ਬਚਤ ਰਹਿੰਦੀ ਹੋਣੀ ਹੈ ਨਾ।
ਅੱਗ ਤੋਂ ਉੱਪਰੋਂ ਤਾਂ ਬਚਦੀ ਆ, ਥੱਲੋਂ ਇਹਨੂੰ ਆਪਾਂ ਮੰਨ ਲਾ ਪਸ਼ੂ ਕੱਢਣ ਦੇ ਕੋਈ ਅੱਗ ਨੇੜੇ ਆਉਣ ਨਹੀਂ ਦਿੰਦਾ। ਜਿਵੇਂ ਹੁਣ ਸਿਆਲਾ ਧੂਈ ਪਾਉਣੀ ਆ ਤੇ ਬਹੁਤ ਘੱਟ ਚਾਂਸ ਆ ਇਹਨੂੰ ਅੱਗ ਪੈਂਦੀ।
ਹੂੰ ਵੀ ਉੱਤੇ ਤਾਂ ਮਿੱਟੀ ਆ ਗਈ ਫਿਰ।
ਉੱਤੇ ਮਿੱਟੀ ਆ ਗਈ।
ਬਾਈ ਜੀ ਆਪਾਂ ਖਰਚਾ ਇਹਦਾ ਦੱਸਤਾ ਹਨਾ, ਹੁਣ ਆਪਾਂ ਇਹਦੇ ਪਸ਼ੂਆਂ ਦੀ ਗੱਲ ਕਰ ਲਈਏ ਵੀ ਜੇ ਐਡਾ ਸ਼ੈੱਡ ਹੋਵੇ, ਜਿਵੇਂ ਤੁਸੀਂ ਆਪਾਂ ਨੂੰ ਦੱਸਿਆ ਹੈ ਕਿੰਨੇ ਬਾਈ ਕਿੰਨੇ ਦਾ ਦੱਸਿਆ ਸੀ ਇਹ?
ਠੀਕ ਹੈ ਜੀ। ਇਹ ਅਠਾਈ ਚੌੜਾ ਤੇ ਛੱਤੀ ਲੰਮਾ।
ਹਾਂ ਠੀਕ ਹੈ, ਇਹਦੇ ਵਿੱਚ ਆਪਾਂ ਕਿੰਨੇ ਕੁ ਪਸ਼ੂ ਰੱਖ ਸਕਦੇ ਹਾਂ?
ਇਹ ਬਾਈ ਨਾਲ ਵੀ ਸੈਟਿੰਗ ਕਰਦੇ ਆ। ਬਾਈ ਨੇ ਇੱਕ ਨਾ ਮਤਲਬ ਮਿਸਤਰੀ ਵਾਲਾ ਕੰਮ ਹੀ ਕੀਤਾ, ਇੱਕ ਇੱਕ ਚੀਜ਼ ਪੂਰੀ ਐਨ ਸੋਚ ਸਮਝ ਕੇ ਲਾਈ ਆ, ਕਿੰਨੀ ਚੌੜਾਈ ਕਿੰਨੀ ਲੰਬਾਈ ਦਿੱਤੀ ਆ।
ਹੂੰ
ਆਪਾਂ ਨੂੰ ਤਾਂ ਉਦੋਂ ਸੱਦਿਆ ਜਦੋਂ ਸਾਰਾ ਢਾਂਚਾ ਤਿਆਰ ਹੋਇਆ ਪਿਆ।
ਹੂੰ
ਤੇ ਬਾਈ ਨਾਲ ਆਪਾਂ ਗੱਲਬਾਤ ਕਰਦੇ ਆ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਇਹਦੇ ਵਿੱਚ ਆਪਣੇ ਕਿੰਨੇ ਕੁ ਪਸ਼ੂ ਆ ਜਿਹੜੇ ਆਪਾਂ ਰੱਖ ਸਕਦੇ ਹਾਂ?
ਬਾਈ ਜੀ, ਇਹਦੇ ਵਿੱਚ ਪਸ਼ੂ ਖੜ ਜਾਂਦੇ ਆ, ਇੱਕ ਖੁਰਲੀ ਤੇ ਅੱਠ ਪਸ਼ੂ ਖੜਦੇ ਆ।
ਇੱਕ ਖੁਰਨੀ ਦੇ ਅੱਠ ਪਸ਼ੂ ਖੜ ਜਾਂਦੇ ਆ,
ਹਾਂ, ਇੱਧਰ ਖੜਦੇ ਸੱਤ,
ਵੀ ਅੱਠ ਤੇ ਸੱਤ ਪੰਦਰਾਂ ਪਸ਼ੂਆਂ ਦਾ ਸ਼ੈੱਡ ਹੈ ਇਹ।
ਪੰਦਰਾਂ ਪਸ਼ੂ ਵਿਚਾਲੇ ਜਗ੍ਹਾ ਖੁੱਲੀ, ਕੁੰਡੇ ਵਿਚਾਲੇ ਲਾਏ, ਪਰ ਪਸ਼ੂ ਨਹੀਂ ਬੰਨਦੇ, ਪਰ ਲੋੜ ਪਈ ਤਾਂ ਬੰਨੇ ਜਾਂਦੇ ਕੱਟੇ ਬੱਚੇ।
ਤੇ ਜਿਹੜਾ ਆਪਾਂ ਇਹ ਕੰਮ ਕਰਿਆ, ਇਹ ਇਹ ਸਾਰਾ ਖਰਚਾ ਕਿੰਨਾ ਆ ਗਿਆ ਹੁਣ ਫਿਰ ਖੁਰਨੀਆਂ ਵਾਲਾ ਵੀ, ਜਿਵੇਂ ਆਹ ਪ੍ਰੋਜੈਕਟ ਬਣਾਇਆ ਵਾ ਆਪਣਾ
ਹਾਂਜੀ, ਸਣੇ ਉੱਪਰ ਕੇ ਨੀਚੇ ਥੱਲੇ ਥੱਲੇ ਲਾ
ਟੋਟਲ ਸ਼ੈੱਡ ਦਾ?
ਟੋਟਲ ਸ਼ੈੱਡ ਬਈ ਆਪਾਂ ਤਿਆਰ ਕੀਤਾ ਬਾਈ
ਤੋ
ਹੂੰ
ਐਵੇਂ ਫਰਸ਼ ਲਾ ਕੇ
ਸਣੇ ਖੁਰਲੀ ਸਾਰਾ ਕੁਝ ਵਿੱਚੇ ਪਾਣੀ
ਸਾਰਾ
ਯਾਰ।
ਫਰਸਾ, ਇਹ ਤਾਂ ਢਾਈ ਪੌਣੇ ਤਿੰਨ ਲੱਖ ਤੇ ਜਾ ਵੜਿਆ।
ਹਾਂ
ਢਾਈ ਪੌਣੇ ਤਿੰਨ ਲੱਖ ਹਨਾ।
ਹਾਂ, ਲੈਵਲ ਵਿੱਚ।
ਉਹ ਤਾਂ ਆਪਣੇ ਆਪਣੇ ਤੇ ਡਿਪੈਂਡ ਆ, ਕਈਆਂ ਦੇ ਹੁਣ ਜਿਵੇਂ ਫਰਸ਼ ਲੱਗੀ, ਕਈਆਂ ਦੇ ਫਰਸ਼ ਨਹੀਂ ਲੱਗੀ ਹੁੰਦੀ।
ਹਾਂਜੀ ਹਾਂਜੀ ਹਾਂਜੀ।
ਨਹੀਂ ਲੱਗੀ
ਹੁਣ ਕਈ ਬਾਈ ਆਪਾਂ ਨੂੰ ਵੇਖ ਕੇ ਕਹਿ ਦੇਣਗੇ ਵੀ ਇਹ ਤਾਂ ਮਹਿੰਗਾ ਹਨਾ, ਇਦੋਂ ਤਾਂ ਲੈਂਟਰ ਪਾ ਲੈਂਦੇ ਆਪਾਂ।
ਮਹਿੰਗਾ।
ਖੁਰਲੀਆਂ ਦੇ ਵਿੱਚ ਪਾਣੀ ਖੜਦਾ ਕੀਤਾ ਵਾ ਪਸ਼ੂਆਂ ਨੂੰ, ਜੋ ਪੱਠੇ ਸਾਫ਼ ਕੀਤੇ ਪਾਣੀ ਕਿਰਦਾ ਕੀਤਾ ਵਾ।
ਹੂੰ ਇਹੀ ਤਾਂ ਗੱਲਾਂ ਨਾ ਫਿਰ ਅੱਡ।
ਹਾਂਜੀ
ਇਹ ਸ਼ੌਂਕੀ ਲੈਵਲ ਦੇ ਕੰਮ ਆ ਨਵਜੋਤ, ਹਰ
ਹਾਂ,
ਹਾਂਜੀ।
ਬੰਦਾ ਵੀ ਕਮੈਂਟ ਕਰਨ ਵਾਲਾ ਹੀ ਹੁੰਦਾ। ਇਹ ਸ਼ੌਂਕ ਲੈਵਲ ਦੇ ਕੰਮ ਆ। ਆਵੇ ਬਾਈ ਦੇ ਮੋਟਰ ਲੱਗਿਆ ਨਿਆਰੇਦਾਰ।
ਆਹ ਖੁਰਲੀ 'ਚ ਪਾਣੀ ਖੜਾ, ਇਹ ਜੋ ਪੱਠੇ ਪਾਉਣ ਤੋਂ ਪਹਿਲਾਂ ਕੱਢ ਦੇਣਾ।
ਅੱਛਾ, ਇਹ ਇਹ ਖੁਰਨੀ ਦੇ ਵਿੱਚ ਪਾਣੀ ਰਹਿੰਦਾ ਹਮੇਸ਼ਾ ਆਪਣਾ, ਇਹ 'ਚ ਵੀ ਖੜਦਾ
ਇਹ 'ਚ ਵੀ ਖੜਦਾ ਸਾਰੀਆਂ 'ਚ, ਪੱਠੇ ਤੋਂ ਬਾਅਦ ਪਾਣੀ ਛੱਡ ਦੇ, ਉਧਰ ਲਾਇਆ ਵਾ ਨਿਕਲ ਨੂੰ ਟੱਕ।
ਨਹੀਂ ਤੇ ਫਿਰ ਪੱਠੇ ਆਪਾਂ ਚੱਕ ਦਿੰਦੇ ਆ ਉਦੋਂ?
ਹਾਂ, ਜਦੋਂ ਪੱਠੇ ਖਾ ਲਏ ਪਾਣੀ ਛੱਡ ਦੇਈਦਾ।
ਅੱਛਾ ਠੀਕ ਹੈ, ਇਹ ਪ੍ਰੋਜੈਕਟ ਮੈਂ ਪਹਿਲੀ ਵਾਰੀ ਦੇਖਿਆ ਹੈ।
ਹਾਂ, ਜਦੋਂ
ਚਲੋ
ਠੀਕ ਹੈ ਜੀ।
ਪੱਠੇ ਪਾਉਣੇ ਮੰਨ ਲਾ, ਉਦੋਂ ਘੰਟਾ ਪਹਿਲਾਂ ਪਾਣੀ ਕੱਢ ਦਈਦਾ, ਸਾਫ਼ ਹੋ ਜਾਂਦੀ ਖੁਰਲੀ।
ਹਾਂਜੀ ਠੀਕ ਹੈ, ਠੀਕ ਹੈ ਜੀ।
ਹਾਂਜੀ
ਤੇ ਹੁਣ ਬਾਈ ਆਪਾਂ ਇੱਕ ਹੋਰ ਗੱਲ ਕਰੀਏ ਹਨਾ ਵੀ ਹਰੇਕ ਬੰਦੇ ਦਾ ਏਰੀਆ ਹੁੰਦਾ ਅੱਡੋ ਅੱਡ ਹੁੰਦਾ ਹਨਾ, ਕਿਸੇ ਦਾ ਸ਼ੈੱਡ ਕਿੰਨਾ ਹੁੰਦਾ, ਕਿਸੇ ਦਾ ਸ਼ੈੱਡ ਕਿੰਨਾ ਹੁੰਦਾ। ਆਪਾਂ ਜੇ ਸਕੁਅਰ ਫੁੱਟ ਦੀ ਗੱਲ ਕਰੀਏ ਉਸ ਹਿਸਾਬ ਨਾਲ ਕਿੰਨਾ ਖਰਚਾ ਆਇਆ ਹੋਣਾ ਇਹਦਾ?
ਆਹ ਡਿਜ਼ਾਈਨ ਤੇ ਸੇਮ ਟੂ ਸੇਮ ਪਚਵੰਜਾ ਰੁਪਏ ਫੁੱਟ ਆ।
ਹੂੰ ਇਹ ਡਿਜ਼ਾਈਨ।
ਸੇਮ ਆਪਾਂ ਸਾਰਾ ਕੁਛ ਕਾਗਜ਼ ਤੱਕ ਆਪਣਾ ਹੁੰਦਾ, ਮਿੱਟੀ ਤੇ ਵੱਖਰਾ ਸਿਸਟਮ ਹੁੰਦਾ ਗਾ।
ਹੂੰ
ਹਾਂਜੀ ਹਾਂਜੀ।
ਮਿੱਟੀ ਬਾਅਦ ਦੀ ਆ ਗਈ ਗੱਲ ਹੈ ਨਾ।
ਠੀਕ ਹੈ ਜੀ।
ਮਿੱਟੀ ਦੀ ਟਰਾਲੀ ਜੇ ਕੋਈ ਆਪਾਂ ਨੂੰ ਮੁਕਤਸਰ ਤੋਂ ਸੌ ਕਿਲੋਮੀਟਰ ਵਾਟ ਦੀ ਰੇਂਜ ਦੇ ਵਿੱਚ ਪਾਉਂਦਾ, ਦਸ ਹਜ਼ਾਰ ਰੁਪਏ ਟਰਾਲੀ ਪਾਉਣੀ ਆਪਾਂ।
ਹੂੰ
ਮਿੱਟੀ ਅਗਲੇ ਦੀ ਆ, ਲੇਬਰ ਅਗਲੇ ਦੀ ਆ ਹਨਾ।
ਹੂੰ
ਫੇਰ ਆਪਾਂ ਮਿੱਟੀ ਦੇ ਪ੍ਰੋਸੈਸ ਆਪਣਾ ਅਲੱਗ ਆ ਜਾਂਦਾ ਗਾ। ਆਪਣਾ ਪਚਵੰਜਾ ਰੁਪਏ ਰੇਟ ਕਾਗਜ਼ ਤੱਕ ਦਾ ਆਪਾਂ ਕਰਕੇ ਦੇ ਦੇਣਾ ਗਾ।
ਠੀਕ ਹੈ ਜੀ।
ਕਈ ਵਾਰੀ ਮਿਸਤਰੀ ਅਗਲੇ ਦੇ ਹੁੰਦੇ ਆ, ਅਗਲੇ ਮਿੱਟੀ ਪਾ ਲੈਂਦੇ ਆ।
ਹੂੰ ਤੇ ਬਾਈ ਜੇ ਲੋਹਾ ਵੀ ਤੁਹਾਡੇ ਤੋਂ ਪਵਾਉਣਾ ਹੋਵੇ, ਕਹਿਣ ਦਾ ਮਤਲਬ ਮੇਰਾ ਆਏਂ ਆ ਵੀ ਜੇ ਬੰਦੇ ਨੇ ਕੁਝ ਕਰਨਾ ਨਾ ਹੋਵੇ, ਸਿੱਧਾ ਹੀ ਕਹਦੇ ਵੀ ਸ਼ੈੱਡ ਸਾਡਾ ਪਾ ਕੇ ਜਾਓ, ਸਾਰਾ ਸਮਾਨ ਤੁਹਾਡਾ।
ਆਪਾਂ ਚਨਾਈ ਦਾ ਕੰਮ ਨਹੀਂ ਕਰਦੇ, ਆਪਾਂ ਲੋਹਾ ਵਿੱਚ ਕਰ ਲਾਂਗੇ, ਲੋਹੇ ਵਾਲਾ ਮਿਸਤਰੀ ਆਪਣਾ ਵਿੱਚ ਹੁੰਦਾ ਨਾ ਸਾਰਾ ਵੀ, ਮੰਨ ਲਾ ਇਹ
ਹੂੰ। ਅੱਛਾ, ਲੋਹਾ ਆਹ ਜਿਹੜਾ ਲੱਗਿਆ ਜਿੰਨਾ ਵੀ, ਮਿਸਤਰੀ ਵੀ ਤੁਹਾਡਾ ਹੋਊਗਾ।
ਮਿਸਤਰੀ ਵੀ ਮੇਰਾ ਹੋਊਗਾ, ਸੀਮੈਂਟ ਕੱਲਾ ਦੇਣਾ ਘਰ ਵਾਲੇ ਨੇ।
ਤੇ ਇਹਦੀ ਨਹੀਂ ਤੇ ਜਿਹੜਾ ਉਤਲਾ ਮਟੀਰੀਅਲ ਹੈ ਇਹਦਾ ਤੁਸੀਂ ਕਹਿੰਦੇ ਸਾਡਾ, ਇਹਦੀ ਲੇਬਰ ਵੀ ਵਿੱਚ ਤੁਹਾਡੀ ਹੁੰਦੀ ਹੈ।
ਮੈਂ ਤੁਹਾਨੂੰ ਦੱਸਦਾ, ਗੱਲ ਕਲੀਅਰ ਕਰਦਾ।
ਹੂੰ
ਆਪਾਂ ਨੂੰ ਅਗਲੇ ਨੇ ਬੱਜਰੀ ਤੇ ਸੀਮੈਂਟ ਦੇਣਾ ਕੱਲਾ ਤੇ ਜਗ੍ਹਾ ਦਿਖਾਉਣੀ ਆ, ਪਾਈਪਾਂ ਤੇ ਤੇ ਲੋਹੇ ਤੇ ਸਾਰਾ ਆਪਣਾ ਟੋਟਲ ਢਾਂਚਾ ਖੜਾ ਕਰ ਦਿਆਂਗੇ।
ਹੂੰ
ਚਾਰ ਦੀਵਾਰੀ ਤਾਂ ਮਾਲਕ ਨੂੰ ਕਰਨੀ ਪੈਣੀ ਆ, ਮਿਸਤਰੀ ਅਲੱਗ ਕਰੂ ਚਾਰ ਦੀਵਾਰੀ ਜਿਹੜੀ ਕਰਨੀ ਆ।
ਹੂੰ
ਜੇ ਆਪਾਂ ਓਪਨਲੀ ਸ਼ੈੱਡ ਬਣਾਉਣਾ ਕਿ ਕਿਸੇ ਵਾਹਨ ਦੇ ਵਿੱਚ ਗਰਮੀ ਵਾਲਾ, ਉਹ ਆਪਾਂ ਬਣਾ ਦਿੰਦੇ ਆ।
ਹੂੰ ਹੂੰ
ਇੱਕ ਸੌ ਸੱਠ ਰੁਪਈਏ ਦੀ ਰੇਂਜ ਪੈਂਦੀ ਅੱਜ ਦੀ ਮੌਕੇ ਦੀ ਘੜੀ, ਨਾਲੇ ਦੋ ਸੌ ਰੁਪਈਏ ਵੀ ਜਾ ਵੜਦੀ ਹੈ ਬਾਈ।
ਹੂੰ
ਡਿਜ਼ਾਈਨ ਦੇ ਅਕੋਰਡਿੰਗ ਕੋਈ ਕੈਂਚੀ ਭਾਰੀ ਬਣਦੀ ਹੈ, ਹੌਲੀ ਬਣਦੀ ਹੈ, ਲੋਹਾ ਮਹਿੰਗਾ ਸਸਤਾ ਹੁੰਦਾ ਨਾ।
ਹੂੰ
ਇੱਕ ਸੌ ਸੱਠ ਤੋਂ ਸਟਾਰਟਿੰਗ ਆ ਬਾਈ ਇਹਦੀ, ਸਣੇ ਸਭ ਕੁਝ।
ਸਣੇ ਲੋਹਾ, ਸਣੇ ਲੇਬਰ, ਸਣੇ ਸਾਰਾ ਸਮਾਨ।
ਹਾਂਜੀ
ਠੀਕ ਹੈ ਜੀ। ਤੇ ਇੱਕ ਗੱਲ ਆਪਣੇ ਸ਼ੈੱਡ ਦੀ ਬਹੁਤ ਵਧੀਆ ਵੀ ਇਹਦੇ ਉੱਤੇ ਸੀਮੈਂਟ ਦਾ ਘੋਲੂਆ ਵੀ ਪੈ ਜਾਂਦਾ, ਕਿਉਂਕਿ ਪਹਿਲਾਂ ਆਪਾਂ ਨੂੰ ਕਮੈਂਟ ਆਉਂਦੇ ਹੁੰਦੇ ਸੀ ਵੀ ਦੀਵਾਲੀ ਵੇਲੇ ਜੇ ਕਿਸੇ ਨੇ ਸ਼ੁਰਲੀ ਛੱਡਤੀ ਇਹਨੂੰ ਤਾਂ ਅੱਗ ਪੈ ਜਾਣੀ ਹੈ, ਹਨਾ?
ਹਾਂ ਬਾਈ ਸੀ ਹਾਂ,
ਤੇ ਉਹ ਚੀਜ਼ ਦਾ ਵੀ ਆਪਾਂ ਹੱਲ ਕੱਢਤਾ ਵੀ ਇਹਦੇ ਉੱਤੇ ਮਿੱਟੀ, ਇਹ ਵੀ ਸ਼ੇਪ ਸ਼ੈੱਡ ਆ ਆਪਾਂ ਦੇਖ ਸਕਦੇ ਹਾਂ, ਫੇਰ ਵੀ ਇਹਦੇ ਉੱਤੇ ਮਿੱਟੀ ਪਾਈ ਹੋਈ ਆ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਤਾਂ ਚੜ੍ਹ ਕੇ ਛੱਤ ਤੇ। ਤੇ ਇਹਦੇ ਉੱਤੇ ਬਾਈ ਕਹਿੰਦਾ ਆਪਾਂ ਸੀਮੈਂਟ ਵੀ ਪਾ ਦਿੰਦੇ ਹਾਂ ਜੇ ਕਿਸੇ ਨੇ ਪੱਕਾ ਕੰਮ ਹੀ ਕਰਨਾ ਤਾਂ।
ਜਾਲੀ ਹੁੰਦੀ ਹੈ ਵੱਖਰੀ ਇੱਕ ਆਪਣੀ, ਉਹ ਉਹਦੇ ਨਾਲ ਪੈਂਦਾ, ਕੱਲਾ ਨਹੀਂ ਸੀਮੈਂਟ ਕੱਢਦਾ ਮਿੱਟੀ ਦੇ।
ਠੀਕ ਹੈ ਜੀ, ਠੀਕ ਹੈ। ਲਓ ਜੀ, ਇਹ ਆਪਾਂ ਅੱਜ ਵੀਡੀਓ ਦੇ ਵਿੱਚ ਸ਼ੈੱਡ ਦਿਖਾਇਆ ਸੀ ਪਿੰਡ ਫੂਲੇ ਵਾਲਾ ਬਾਈ ਜੀ, ਮੋਗੇ ਜ਼ਿਲ੍ਹੇ ਦੇ ਵਿੱਚ ਇਹ ਪਿੰਡ ਰਹਿ ਜਾਂਦਾ, ਬਾਘਾ ਪੁਰਾਣਾ ਤਹਿਸੀਲ ਹੈ।
ਹਾਂਜੀ।
ਤੁਸੀਂ ਆ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਸ਼ੈੱਡ, ਆਪਾਂ ਤੁਹਾਨੂੰ ਟੋਟਲ ਖਰਚਾ ਦੱਸਤਾ। ਬਾਕੀ ਜੇ ਕੁਝ ਰਹਿ ਗਿਆ ਹੋਵੇ ਤਾਂ ਤੁਸੀਂ ਸੰਪਰਕ ਕਰਕੇ ਵੀ ਜਾਣਕਾਰੀ ਲੈ ਸਕਦੇ ਹੋ, ਨੰਬਰ ਆਪਾਂ ਬਾਈ ਦਾ ਦੇ ਦਾਂਗੇ ਤੁਹਾਨੂੰ, ਬੁੱਟਰ ਸਿੰਘ ਬਾਈ ਦਾ ਪਿੰਡ ਹੈ। ਬਾਕੀ ਕਮੈਂਟਾਂ ਦੇ ਵਿੱਚ ਵੀ ਤੁਸੀਂ ਆਪਦੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਆਪਣੀ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ। ਇਹੋ ਜਿਹੀਆਂ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ ਜੀ ਸਾਰਿਆਂ ਦਾ।